ਗੁਰੂ ਪਿਆਰਿਓ, ਸਵਾਲ ਹੈ, ਕਿਹੜੀ ਜੀਵ ਇਸਤਰੀ ਨਾਮ ਧਨ ਲੁਟਾ ਲੈਂਦੀ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ 63 ਅੰਗ ਤੇ ਬਖਸ਼ਿਸ਼ ਕਰਦੇ ਹਨ। ਚਿੱਤ ਚੱਲੈ ਵਿੱਤ ਜਾਵਨੋ, ਸਾਕਤ ਡੋਲ ਡੁਲਾਏ। ਮਨੁੱਖ ਧਨ ਨੂੰ ਸੁੱਖ ਦਾ ਮੂਲ ਸਮਝ ਕੇ ਜਦੋਂ ਧਨ ਜਾਣ ਲੱਗਦਾ ਹੈ, ਤਾਂ ਸਾਕਤ ਮਨੁੱਖ ਦਾ ਮਨ ਡੋਲਦਾ ਹੈ। ਬਾਹਰ ਢੂੰਡ ਬਗੂਚੀਐ, ਘਰ ਮੈਂ ਵਸਤ ਸੁਥਾਏ। ਮਨੁੱਖ ਨੂੰ ਬਾਹਰੋਂ ਢੂੰਡਦਿਆਂ ਖੁਆਰ ਹੀ ਹੋਈਂਦਾ ਹੈ, ਸੁੱਖ ਨੂੰ ਬਾਹਰੋਂ ਢੂੰਡਦਿਆਂ ਖੁਆਰ ਹੀ ਹੋਈਂਦਾ ਹੈ। ਸਾਕਤ ਮਨੁੱਖ ਇਹ ਨਹੀਂ ਸਮਝਦਾ ਕਿ ਸੁੱਖ ਦਾ ਮੂਲ ਪਰਮਾਤਮਾ ਦਾ ਨਾਮ ਧਨ ਘਰ ਵਿੱਚ ਹੀ ਹੈ, ਹਿਰਦੇ ਵਿੱਚ ਹੀ ਹੈ। ਮਨਮੁਖ ਹਉਮੈ ਕਰ ਮੂਸੀ, ਗੁਰਮੁਖ ਪੱਲੇ ਪਾਏ। ਆਪਣੇ ਮਨ ਦੇ ਪਿੱਛੇ ਤੁਰਨ ਵਾਲੀ ਜੀਵ ਇਸਤਰੀ ਹਉ ਹਉ ਮੈਂ ਮੈਂ ਕਰਕੇ ਲੁੱਟੀ ਜਾਂਦੀ ਹੈ, ਨਾਮ ਧਨ ਅੰਦਰੋਂ ਲੁਟਾ ਲੈਂਦੀ ਹੈ। ਗੁਰੂ ਦੇ ਰਸਤੇ ਤੁਰਨ ਵਾਲੀ ਇਹ ਨਾਮ ਧਨ ਹਾਸਲ ਕਰ ਲੈਂਦੀ ਹੈ। ਗੁਰੂ ਪਿਆਰਿਓ, ਆਪਣੇ ਮਨ ਦੇ ਪਿੱਛੇ ਤੁਰਨ ਵਾਲੀ ਜੀਵ ਇਸਤਰੀ ਹਉ ਹਉ ਮੈਂ ਮੈਂ ਕਰਕੇ ਨਾਮ ਧਨ ਅੰਦਰੋਂ ਲੁਟਾ ਲੈਂਦੀ ਹੈ।